ਅੱਜ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਡਿਬਰੂਗੜ੍ਹ ਦੇ ਵਿੱਚੋਂ ਇੱਕ ਵੱਡਾ ਸੁਨੇਹਾ ਆਇਆਗਾ ਸਿੱਖ ਕੌਮ ਦੇ ਨਾਂ। ਸੁਨੇਹਾ ਕੀ ਆ, ਉਹ ਤੁਹਾਨੂੰ ਦੱਸਦੇ ਆ ਕਿ ਇਹ ਤਾਂ ਸਭ ਨੂੰ ਪਤਾ ਕਿ ਪਾਕਿਸਤਾਨ ਤੇ ਭਾਰਤ ਵਿਚਾਲੇ, ਇੰਡੀਆ ਵਿਚਾਲੇ ਜਿਹੜੀ ਆ ਜੰਗ ਆ ਉਹ ਚੱਲ ਰਹੀ ਆ। ਉਸ ਦੇ ਮੱਦੇਨਜ਼ਰ ਰੱਖਦਿਆਂ ਹੋਇਆ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਖਡੂਰ ਸਾਹਿਬ ਤੋਂ ਐਮਪੀ ਆ, ਉਹਨਾਂ ਵੱਲੋਂ ਇੱਕ ਸਿੱਖ ਕੌਮ ਦੇ ਨਾਂ ਸੰਦੇਸ਼ ਜਾਰੀ ਹੋਇਆਗਾ। ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਪੰਜਾਬ ਦੇ ਹਰ ਸਿੱਖ ਨੂੰ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜਿਹੜੀ ਆ ਕਿ ਗੁਰੂ ਅੱਗੇ ਉਹ ਕਰਨੀ ਚਾਹੀਦੀ ਆ ਕਿ ਪ੍ਰਮਾਤਮਾ ਇਸ ਜੰਗ ਤੋਂ ਜਿਹੜਾ ਨਿਜਾਤ ਦਵਾਈ, ਇਹ ਜੰਗ ਜਿਹੜੀ ਜਲਦੀ ਖਤਮ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਇਹ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਸੁਨੇਹਾ ਆਇਆ ਕਿ ਹਰ ਸਿੱਖ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਕਰੇ, ਬੇਨਤੀ ਕਰੇ ਗੁਰੂ ਅੱਗੇ ਕਿ ਜਿਹੜਾ ਜੋ ਜੰਗ ਚੱਲ ਰਿਹਾ, ਜੋ ਮਾਹੌਲ ਚੱਲ ਰਿਹਾ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜਿਹੜੀ ਜੰਗ ਹੈ ਇਹ ਜਲਦੀ ਜਿਹੜੀ ਖਤਮ ਹੋਵੇ। ਤੇ ਦੂਸਰੇ ਪਾਸੇ ਇਸ ਸੰਬੰਧ ਦੇ ਨਾਲ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਦੋ ਵੀਡੀਓ ਸੁਣਾਉਂਗਾ, ਬੜੇ ਧਿਆਨ ਨਾਲ ਸੁਣਨ ਵਾਲੀਆਂ ਨੇ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਤਾਂ ਕਿ ਜਿਹੜਾ ਕਿ ਜਿਹੜੇ ਕਿ ਦੁੱਕੀ ਦੇ ਦਲਾਲ ਨੇ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਨੇ, ਜਿਹੜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਟੁੱਕੜ ਬੋਚ ਨੇ, ਜੋ ਕਿ ਕਾਲੀਆਂ ਭੇਡਾਂ ਨੇ, ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰਵਾਉਣਾ ਚਾਹੁੰਦੀਆਂ ਨੇ, ਮਰਵਾਉਣਾ ਚਾਹੁੰਦੀਆਂ ਨੇ, ਉਹਨਾਂ ਬਾਬਤ ਵੀਡੀਓ ਆ ਜੋ ਸਰਕਾਰਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਿੰਘਾਂ ਨੂੰ ਜਿਹੜਾ ਐਨਐਸਏ ਤਹਿਤ ਜਿਹੜਾ ਬੰਦ ਕੀਤਾ, ਪਹਿਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਇਕੱਲਾ ਰਹਿ ਗਿਆ ਤੇ ਬਾਕੀ ਸਿੰਘ ਜਿਹੜੇ ਕਿ ਪੰਜਾਬ ਦੇ ਵਿੱਚ ਆ ਗਏ ਆ ਤੇ ਉਹਨਾਂ ਉੱਤੇ ਜਿਹੜੀ ਕਿ ਤੀਜੀ ਵਾਰ ਐਨਐਸਏ ਲੱਗੀ ਹੋਈ ਆ ਤੇ ਬਾਕੀ ਸਿੰਘਾਂ ਉੱਤੇ ਜਿਹੜੇ ਕੇਸ ਨੇ, ਅਜਨਾਲਾ ਜਿਹੜੇ ਆ ਇੱਕ ਘਟਨਾ ਦੱਸਦੇ ਆ, ਉਹਨੂੰ ਲੈ ਕੇ ਜੋ ਬੰਦ ਕੀਤੇ ਆ, ਤੀਸਰਾ ਸਾਲ ਚੱਲ ਪਿਆ। ਤੇ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਜੀ, ਇਸ ਨਿਹੰਗ ਸਿੰਘ ਸਾਹਿਬ ਨੇ ਪੂਰੀਆਂ ਗੱਲਾਂ ਹੀ ਖੋਲ ਕੇ ਰੱਖ ਛੱਡੀਆਂ ਨੇ। ਪਹਿਲਾਂ ਇਹਨਾਂ ਦੀ ਵੀਡੀਓ ਦੇਖੋ ਤੇ ਫਿਰ ਆਪਾਂ ਵੀ ਇਹਨਾਂ ਤੇ ਗੱਲਬਾਤ ਕਰਨੇ ਆ।
ਮੁਬਾਰਕਾਂ ਭਾਈ ਸਿੰਘੋ, ਹੁਣ ਤੁਹਾਨੂੰ ਖਿਤਾਬ ਮਿਲਣੇ ਸ਼ੁਰੂ ਹੋ ਜਾਣੇ ਆ। ਇਤਿਹਾਸ ਗਵਾਹ ਆ, ਜਦੋਂ ਜਦੋਂ ਅਸੀਂ ਕਿਸੇ ਦੀ ਸੇਵਾ ਕੀਤੀ ਹੈ ਤੇ ਸਾਨੂੰ ਫਰਿਸ਼ਤਿਆਂ ਦਾ ਖਿਤਾਬ ਮਿਲਿਆ, ਤੇ ਜਦੋਂ ਸਿੰਘ ਜਿਹੜਾ ਬਾਰਡਰ ਤੇ ਲੜ ਕੇ ਮਰ ਜਾਂਦਾ ਤੇ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ। ਪਰ ਉਹੀ ਸਿੰਘ, ਉਹੀ ਸਿੱਖ ਜਦੋਂ ਆਪਦੇ ਹੱਕਾਂ ਲਈ ਲੜਦੇ ਆ ਨਾ, ਤੇ ਸਾਨੂੰ ਖਾਲਿਸਤਾਨੀਆਂ ਦਾ ਤੇ ਅੱਤਵਾਦੀ ਦਾ ਜਿਹੜਾ ਖਿਤਾਬ ਹੈ ਉਹ ਦਿੱਤਾ ਜਾਂਦਾ। ਤੇ ਤਿਆਰ ਰਹੋ, ਹੁਣ ਖਿਤਾਬ ਵੰਡਣੇ ਸ਼ੁਰੂ ਹੋ ਜਾਣੇ ਆ ਥੋੜੇ ਕੁ ਦਿਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਸਾਹਿਬ ਬਹੁਤ ਵਧੀਆ ਗੱਲਾਂ ਕੀਤੀਆਂ, ਯਕੀਨ ਜਾਨੋ ਦਿਲ ਜਿਹਾ ਖੁਸ਼ ਹੋ ਗਿਆ ਵੈ। ਮੈਂ ਉਹਨਾਂ ਕਾਲੀਆਂ ਭੇਡਾਂ ਕੋਲੋਂ ਪੁੱਛਣਾ ਚਾਹੁੰਦਾ ਵਾਂ, ਹਮਲੇ ਵਾਸਤੇ ਆਉਂਦੇ ਨੇ, ਮੈਂ ਉਹਨਾਂ ਕੋਲੋਂ ਪੁੱਛਣਾ ਚਾਹੁੰਦਾ ਵਾਂ ਕਿ ਜਦੋਂ ਤੁਸੀਂ ਆਪਣੇ ਹੱਕ ਮੰਗਦੇ ਹੋ, ਹੈਂ, ਤੁਹਾਨੂੰ ਅੱਤਵਾਦੀ ਆਖਿਆ ਜਾਂਦਾ ਵੈ, ਉਦੋਂ ਫਿਰ ਤੁਸੀਂ ਕਿੱਥੇ ਜਾਂਦੇ ਹੋ? ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਆਪਣੇ ਹੱਕ ਮੰਗੇ, ਬਲੂ ਸਟਾਰ ਆਪਰੇਸ਼ਨ ਹੋਇਆ, ਉਹਨਾਂ ਨੂੰ ਅੱਤਵਾਦੀ ਆਖਿਆ ਗਿਆ, ਉਦੋਂ ਤੁਸੀਂ ਕਿੱਥੇ ਹੋ? ਜਦੋਂ ਭਾਈ ਜਗਤਾਰ ਸਿੰਘ ਹਵਾਰੇ ਹੋਰੀ ਆਪਣੀ ਸਜ਼ਾ ਪੂਰੀ ਕਰਕੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਅੱਤਵਾਦੀ ਆਖਿਆ ਜਾਂਦਾ, ਉਦੋਂ ਤੁਸੀਂ ਕਿੱਥੇ ਹੋ? ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਆਉਂਦੇ ਨੇ, ਸਿੱਖੀ ਦਾ ਪ੍ਰਚਾਰ ਕਰਦੇ ਨੇ ਇੰਡੀਆ ਦੇ ਵਿੱਚ, ਤੇ ਉਹਨਾਂ ਨੂੰ ਅੱਤਵਾਦੀ ਆਖ ਕੇ ਐਨ ਐਸ ਏ ਲਾ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ, ਉਦੋਂ ਤੁਸੀਂ ਕਿੱਥੇ ਹੋ?
ਜੋ ਤੁਹਾਨੂੰ ਮੈਂ ਹੁਣ ਵੀਡੀਓ ਸੁਣਾਈ ਆ, ਇਹ ਵੀਡੀਓ ਵਾਇਰਲ ਹੋ ਚੁੱਕੀ ਆ ਵੱਖ-ਵੱਖ ਗਰੁੱਪਾਂ ਦੇ ਵਿੱਚ, ਪੇਜਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ। ਇੱਕ ਨਿਹੰਗ ਸਿੰਘ ਦੇ ਦਾ ਕਹਿਣਾ ਗਾ ਕਿ ਜਦੋਂ ਅਸੀਂ ਜੰਗ ਦੇ ਵਿੱਚ ਲੜੀਏ ਤਾਂ ਅਸੀਂ ਸੱਤਵਾਦੀ ਹੋ ਜਾਂਦੇ ਆ। ਜਦੋਂ ਜੰਗ ਦੇ ਵਿੱਚ ਸਭ ਤੋਂ ਅੱਗੇ ਸਿੱਖ ਰੈਜੀਮੈਂਟ, ਸਿੱਖ ਕੌਮ ਡਟ ਕੇ ਖੜਨਾ ਚਾਹੁੰਦੀ ਆ, ਐਲਾਨ ਕਰਦੀ ਆ ਕਿ ਅਸੀਂ ਵੀ ਭਾਈ ਜੰਗ ਵਾਸਤੇ ਤਿਆਰ ਆ, ਉਦੋਂ ਖਿਤਾਬ ਸੱਤਵਾਦੀ ਦਾ ਦਿੱਤਾ ਜਾਂਦਾ। ਜਦੋਂ ਇਹੀ ਸਿੱਖ ਆਪਣੇ ਖਾਲਸੇ ਰਾਜ ਦੀ ਗੱਲ ਕਰਨ, ਜੋ ਕਿ ਅਸੀਂ ਰੋਜ਼ਾਨਾ ਦੋਹਰਾ ਪੜ੍ਹਦੇ ਆ, ਰਾਜ ਕਰੇਗਾ ਖਾਲਸਾ ਅਰਦਾਸ ਦੇ ਵਿੱਚ, ਜੇ ਅਸੀਂ ਉਹਦੀ ਗੱਲ ਕਰਦੇ ਆ ਤਾਂ ਕਹਿੰਦੇ ਇਹ ਅੱਤਵਾਦੀ ਆ, ਇਹ ਵੱਖਵਾਦੀ ਆ, ਇਹ ਖਾਲਿਸਤਾਨੀ ਆ। ਫਿਰ ਕਿੰਨਾ ਗੱਲਾਂ ਦੇ ਨਾਲ ਸਰਕਾਰ ਵੱਲੋਂ ਵੀ ਪੁਕਾਰਿਆ ਜਾਂਦਾ ਤੇ ਫਿਰ ਉਹਨਾਂ ਲੋਕਾਂ ਵੱਲੋਂ, ਉਹਨਾਂ ਕਾਲੀਆਂ ਭੇਡਾਂ ਵੱਲੋਂ ਜਿਨ੍ਹਾਂ ਦੇ ਜ਼ਮੀਰਾਂ ਮਰ ਚੁੱਕੀਆਂ ਨੇ, ਉਹ ਫਿਰ ਕਿਸ ਤਰ੍ਹਾਂ ਦੇ ਟੱਪੇ ਜਿਹੜਾ ਸਿੱਖਾਂ ਨੂੰ ਬੋਲਦੇ ਆ, ਫਿਰ ਸਿੱਖਾਂ ਨੂੰ ਕਿਵੇਂ ਟਾਰਗੇਟ ਕਰਦੇ ਆ, ਕਿਤੇ ਸਿੱਖਾਂ ਦੇ ਚੁਟਕਲੇ ਬਣਾਉਂਦੇ ਆ ਕਿ ਬਾਰਾਂ ਵੱਜ ਗਏ ਸਿੱਖਾਂ ਦੇ ਮੂੰਹ ਉੱਤੇ। ਇਹ ਉਹਨਾਂ ਨੂੰ ਦੱਸਣਾ ਚਾਹੁੰਦਾ, ਬੇਸ਼ੱਕ ਕਈਆਂ ਨੇ ਜਵਾਬ ਦੇ ਦੇ ਬੜੀ ਦਲੀਲ ਦੇ ਨਾਲ ਦਿੱਤੇ ਆ ਕਿ ਸਿੱਖਾਂ ਦੇ ਬਾਰਾਂ ਕਦੋਂ ਵੱਜਦੇ ਸੀ, ਜਦੋਂ ਕਿ ਅਬਦਾਲੀ ਜਦੋਂ ਇਸੇ ਹਿੰਦੂ ਜਮਾਤ ਦੀਆਂ ਬਹੁਤ ਬਹੁਤ ਬੇਟੀਆਂ ਨੂੰ ਚੱਕ ਕੇ ਜਿਹੜਾ ਲੈ ਜਾਂਦਾ ਸੀ ਤੇ ਉਦੋਂ ਖਾਲਸਾ ਰਾਤ ਨੂੰ ਬਾਰਾਂ ਵਜੇ ਉਹਨਾਂ ਤੇ ਹਮਲਾ ਕਰਦਾ ਸੀ ਤੇ ਬਹੁ ਬੇਟੀਆਂ ਉਹਨਾਂ ਤੋਂ ਛੁਡਾਉਂਦਾ ਸੀ। ਉਹ ਬਾਰਾਂ ਵਜੇ ਦਾ ਹੱਲਾ ਬੋਲਦੇ ਸੀ, ਧਾਵਾ ਬੋਲਦੇ ਸੀ ਸਿੱਖ ਕੌਮਾਂ ਉਸ ਅਬਦਾਲੀ ਦੀਆਂ ਫੌਜਾਂ ਉੱਪਰ ਆ। ਪਰ ਅੱਜ ਖਾਲਸੇ ਦੇ ਜਿਹੜੇ ਸਿੱਖ ਕੌਮ ਦੇ ਚੁਟਕਲੇ ਬਣਾਉਣੇ ਸ਼ੁਰੂ ਕਰ ਦਿੱਤੇ ਆ। ਇਸ ਕਰਕੇ ਸਾਨੂੰ ਦੁੱਖ ਆਉਂਦਾ, ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ। ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ। ਸਿੱਖ ਚੁਰਾਸੀ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ।
ਅੱਜ ਜਗਦੀਸ਼ ਟੈਟਲਰ ਵਰਗੇ, ਸੱਜਣ ਕੁਮਾਰ ਵਰਗੇ, ਪਤਾ ਨਹੀਂ ਹੋਰ ਕਿੰਨੇ ਦੋਸ਼ੀ ਬੈਠੇ ਆ ਚੁਰਾਸੀ ਦੇ, ਜਿਨ੍ਹਾਂ ਨੇ ਸਰੇਆਮ ਕਿਹਾ, ਵੀਡੀਓ ਵੀ ਵਾਇਰਲ ਹੋਈ ਆ। ਜਗਦੀਸ਼ ਟੈਟਲਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੈਂ ਇਸ ਕਰੀਬ ਸੌ ਦੇ ਕਰੀਬ ਜਿਹੜਾ ਨੌਜਵਾਨ ਮਾਰਿਆਗਾ। ਵੀਡੀਓ ਵਾਇਰਲ ਹੋਈ ਸੀ ਬੜੀ। ਪਰ ਸਾਡੀਆਂ ਕੋਰਟਾਂ, ਸਾਡੇ ਸਿੱਖ, ਸਾਡੇ ਨੁਮਾਇੰਦੇ, ਸਾਡੇ ਅਕਾਲੀ ਲੀਡਰ ਜਿੱਥੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਦੱਸਦੇ ਆ, ਅੱਤਵਾਦੀ ਦੱਸਦੇ ਆ, ਸੁਖਬੀਰ ਬਾਦਲ ਵਰਗੇ, ਇਹ ਜਿਹਾ ਲਾਣਾ ਜਿਹੜਾ ਕਿ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦਾ, ਮਜੀਠੀਏ ਵਰਗੇ, ਜਿਨ੍ਹਾਂ ਦਾ ਇਤਿਹਾਸ ਤੁਸੀਂ ਸਾਰਾ ਜਾਣਦੇ ਹੋ, ਮਜੀਠੀਏ ਪਰਿਵਾਰ ਦਾ ਸੁੰਦਰ ਸਿੰਘ ਮਜੀਠੀਆ, ਜਿਸ ਦੇ ਘਰ ਖਾਣਾ ਖਾਧਾ ਸੀ ਦਾਦੇ ਦੇ ਘਰ ਜਲਿਆਂ ਵਾਲੇ ਬਾਗ ਦੇ ਵਿੱਚ ਆ, ਜਨਰਲ ਡਾਇਰ ਨੇ ਜਦੋਂ ਬੇਦੋਸ਼ੇ ਸਿੱਖਾਂ ਨੂੰ ਤੇ ਹਿੰਦੂਆਂ ਮੁਸਲਮਾਨਾਂ ਨੂੰ ਮਾਰਿਆ ਤੇ ਇਹਨਾਂ ਨੇ ਸਰੋਪੇ ਵੀ ਦਿੱਤੇ ਤੇ ਰੋਟੀਆਂ ਵੀ ਖਵਾਈਆਂ ਉਸ ਨੂੰ, ਉਹਦਾ ਜਿਹੜਾ ਕਿ ਉਹਨੂੰ ਚੰਗਾ ਸਲਾਦ ਲਾ ਲਾ ਕੇ ਉਹਨੂੰ ਖਾਣਾ ਖਵਾਇਆ ਕਿ ਤੂੰ ਚੰਗਾ ਕੰਮ ਕੀਤਾ। ਇਹ ਗੱਦਾਰ ਅੱਜ ਸਿੱਖ ਕੌਮ ਦੇ ਉੱਪਰ ਆ ਵਾਰ ਚੁੱਕਦੇ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਵਾਰ ਕਰਦੇ ਆ। ਤੇ ਹੁਣ ਤੁਹਾਨੂੰ ਅਗਲੀ ਵੀਡੀਓ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਦੇ ਆ। ਅਗਲੀ ਵੀਡੀਓ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ, ਕੱਲੀ ਕੱਲੀ ਸੁਣਨ ਗੱਲ ਸੁਣਨ ਵਾਲੀ ਆ।
ਕੀ ਕਸੂਰ ਸੀ ਉਹਨਾਂ ਸਿੱਖ ਨੌਜਵਾਨਾਂ ਦਾ ਜਿਨ੍ਹਾਂ ਤੇ ਐਨ ਐਸ ਏ ਲਾ ਕੇ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ? ਐਨ ਐਸ ਏ ਖਤਮ ਹੋ ਗਈ ਤੇ ਐਨ ਐਸ ਏ ਫੇਰ ਦੁਬਾਰਾ ਵਧਾ ਦਿੱਤੀ ਗਈ, ਨੈਸ਼ਨਲ ਸਿਕਿਉਰਿਟੀ ਐਕਟ। ਜੇਕਰ ਉਹਨਾਂ ਜੁਝਾਰੂ ਸਿੰਘਾਂ ਨੇ ਆਪਣੇ ਹੱਕਾਂ ਦੇ ਵਾਸਤੇ ਹਥਿਆਰ ਚੁੱਕੇ, ਜਜ਼ਬਾਤੀ ਹੋ ਕੇ ਹਥਿਆਰ ਚੁੱਕੇ, ਆਪਣੇ ਧਰਮ ਦੀ ਖਾਤਰ ਹਥਿਆਰ ਚੁੱਕੇ, ਤੇ ਸਰਕਾਰਾਂ ਕਹਿੰਦੀਆਂ ਉਹ ਅੱਤਵਾਦੀ ਨੇ। ਜੇਕਰ ਉਹ ਅੱਤਵਾਦੀ ਨੇ ਤੇ ਸਾਰਾ ਖਾਲਸਾ ਪੰਥ ਅੱਤਵਾਦੀ ਹੈ। ਜ਼ਿਕਰ ਹੋਇਆ ਹੁਣੇ ਪ੍ਰਧਾਨ ਜੀ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਲਹਿਰ ਆਰੰਭ ਕਰਨ ਦੀ ਬੜੀ ਵੱਡੀ ਜ਼ਰੂਰਤ ਹੈ, ਸਾਨੂੰ ਪ੍ਰਚਾਰਕ ਬਣ ਕੇ ਵਿਚਰਨ ਦੀ ਬੜੀ ਜ਼ਰੂਰਤ ਹੈ। ਗੁਰਮੁਖੋ, ਕੱਲਾ ਕੱਲਾ ਸਿੱਖ ਪ੍ਰਚਾਰਕ ਹੈ, ਕਿਸੇ ਵੱਲ ਵੇਖਣ ਦੀ ਜ਼ਰੂਰਤ ਨਹੀਂ ਕਿ ਕੋਈ ਆਵੇ ਤੇ ਸਾਨੂੰ ਆ ਕੇ ਪ੍ਰੇਰਨਾ ਦੇਵੇ। ਕੱਲਾ ਕੱਲਾ ਸਿੱਖ ਪ੍ਰਚਾਰਕ ਬਣ ਕੇ ਵਿਚਰੇ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਇੱਕ ਲਹਿਰ ਚਲਾਈ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਵਾਸਤੇ, ਅੰਮ੍ਰਿਤ ਸੰਚਾਰ ਕਰਨ ਵਾਸਤੇ, ਧਰਮ ਪ੍ਰਚਾਰ ਕਰਨ ਵਾਸਤੇ, ਤੇ ਉਹਨਾਂ ਦੇ ਉੱਤੇ ਐਨ ਐਸ ਏ ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਤੇ ਅਸਾਮ ਦੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਜੇਕਰ ਧਰਮ ਪ੍ਰਚਾਰ ਕਰਨਾ ਪਾਪ ਹੈ, ਜੇਕਰ ਧਰਮ ਪ੍ਰਚਾਰ ਕਰਨਾ ਗੁਨਾਹ ਹੈ, ਤੇ ਮੈਂ ਕਹਿੰਦਾ ਹਰ ਇੱਕ ਸਿੱਖ ਇਹ ਗੁਨਾਹ ਕਰੇਗਾ, ਹਰ ਇੱਕ ਸਿੱਖ ਪ੍ਰਚਾਰਕ ਬਣ ਕੇ ਵਿਚਰੇ। ਤੇ ਗੁਰਮੁਖੋ, ਇਸ ਦੇ ਚੱਲਦਿਆਂ ਸਾਨੂੰ ਸਭ ਨੂੰ ਆਪਸੀ ਭਾਈਚਾਰਕ ਸਾਂਝ ਤੇ ਆਪਸੀ ਪਿਆਰ ਜਿਹੜਾ ਹੈ, ਇਹਨੂੰ ਜ਼ਰੂਰ ਮਜ਼ਬੂਤ ਕਰਨਾ ਪਏਗਾ। ਜੇਕਰ ਆਪਾਂ ਆਪਸੀ ਭਾਈਚਾਰਕ ਸਾਂਝ, ਆਪਸੀ
ਇਹ ਸਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਨੇ ਬੜੀ ਵੱਡੀ ਗੱਲ ਕਹੀ ਆ। ਭਾਈ ਅੰਮ੍ਰਿਤਪਾਲ ਸਿੰਘ ਕਿ ਇੱਕ ਪ੍ਰਚਾਰ ਕਰਦਾ ਸੀ। ਬੇਸ਼ੱਕ ਉਹਨਾਂ ਨੇ ਕਿਹਾ ਕਿ ਅਸਲਾ ਚੁੱਕਿਆ, ਪਰ ਅਸਲੇ ਨਾਲ ਕੋਈ ਬੰਦਾ ਨਹੀਂ ਮਾਰਿਆ, ਕੋਈ ਬੰਦਾ ਜ਼ਖਮੀ ਨਹੀਂ ਕੀਤਾ। ਅਸਲਾ ਹਰ ਇੱਕ ਅੱਜ ਜਿਹੜਾ ਕਿ ਰੱਖਿਆ ਵਾਸਤੇ ਬੰਦਾ ਰੱਖਦਾ। ਮਾਹੌਲ ਹੀ ਅੱਜ ਇਸ ਤਰ੍ਹਾਂ ਕ੍ਰੀਏਟ ਹੋ ਗਿਆ ਪੰਜਾਬ ਦਾ ਕਿ ਹਰ ਦੂਜੇ ਤੀਜੇ ਆਪਾਂ ਵੇਖਦੇ ਹਾਂ ਕਿਸ ਤਰ੍ਹਾਂ ਗੋਲੀਆਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਇੱਕ ਦੂਜੇ ਨੂੰ ਮਾਰਿਆ ਜਾ ਰਿਹਾ। ਹਥਿਆਰ ਰੱਖਣਾ ਕੋਈ ਪਾਪ ਨਹੀਂ, ਪਰ ਕਿਸੇ ਬੇਦੋਸ਼ੇ ਨੂੰ ਮਾਰਨਾ ਬਹੁਤ ਵੱਡਾ ਪਾਪ ਆ। ਇਸ ਕਰਕੇ ਜੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਆ, ਜੋ ਵੈਰੀ ਆ, ਉਹ ਕਿਉਂ ਬਣੇ ਆ? ਸਿਰਫ ਆਪਣੀ ਵਾਹ ਵਾਹ ਖੱਟਣ ਦੇ ਲਈ ਕਿ ਸਾਨੂੰ ਸਰਕਾਰਾਂ ਨੇ ਪਤਾ ਨਹੀਂ ਕੀ ਦੇ ਦੇਣਾ, ਸਾਨੂੰ ਮੀਡੀਆ ਨੇ ਚੱਕ ਦੇਣਾ, ਸਾਡੀ ਵਾਹ ਵਾਹ ਹੋ ਜਾਣੀ ਆ, ਸਾਡੀ ਬੱਲੇ ਬੱਲੇ ਹੋ ਜਾਣੀ ਆ, ਸਾਡਾ ਨਾਮ ਆ ਜਾਣਾ ਅੱਗੇ। ਪਰ ਉਹਨਾਂ ਇਹ ਭੇਡਾਂ ਨੂੰ ਇਹ ਨਹੀਂ ਪਤਾ ਕਿ ਤੁਹਾਡਾ ਨਾਮ ਆ ਆਉਣ ਵਾਲੇ ਟਾਈਮ ਦੇ ਵਿੱਚ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਇਤਿਹਾਸ ਦੇ ਵਿੱਚ ਕਿ ਧਿਆਨ ਚੰਦ ਡੋਗਰੇ ਵਰਗੇ ਵੀ ਹੋਏ ਸੀ ਤੇ ਆ ਪੰਜਾਬ ਦੇ ਵਿੱਚ ਨਵੇਂ ਡੋਗਰੇ ਜੰਮੇ ਆ, ਤੇ ਇਹਨਾਂ ਦਾ ਜਿਹੜਾ ਇਤਿਹਾਸ ਬਣਦਾ ਹੈਗਾ ਕੌਮਾਂ ਦਾ। ਜਦੋਂ ਇੱਕ ਸਿੱਖ ਕੌਮ ਉੱਠਦਾ ਗਾ, ਲਹਿਰ ਉੱਠਦੀ ਹੈ ਇੱਕ ਕੌਮ ਆ, ਅੰਮ੍ਰਿਤ ਛਕਾਇਆ ਜਾਂਦਾ, ਨਸ਼ੇ ਛੁਡਾਏ ਜਾਂਦੇ ਆ, ਦੂਸਰੇ ਪਾਸੇ ਦੁੱਕੀ ਤਿੱਕੀ ਕਿ ਜਿਹੜੀਆਂ ਬੜੀਆਂ ਠਾਰਾਂ ਮਾਰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਦੇ ਆ, ਜਿਹੜਾ ਕਿ ਪ੍ਰਧਾਨ ਮੰਤਰੀ ਬਾਜੇਕੇ ਨੇ ਵੀ ਜਿਹੜਾ ਚੰਗੀ ਤਰ੍ਹਾਂ ਜਿਹੜਾ ਮਜੀਠੀਏ ਨੂੰ ਜਵਾਬ ਦੇ ਦਿੱਤਾ ਉਹਨੇ ਖਾਲਸੇ ਤੇ। ਨਹੀਂ ਇੱਥੇ ਜਣਾ ਖਣਾ ਇੱਥੇ ਦੁੱਕੀ ਦਾ ਬੰਦਾ ਹੁੰਦਾ, ਮੂੰਹ ਚੱਕ ਕੇ ਤੜਕੇ ਲੈਬ ਹੋ ਜਾਂਦਾ, ਨਾ ਉਹਦਾ ਮੂੰਹ ਆ ਨਾ ਸਿਰ ਆ ਉਹਦਾ, ਨਾ ਇਹ ਪਤਾ ਲੱਗਦਾ ਕਿ ਸਿੱਖ ਆ ਕਿ ਭਈਆ ਕਿ ਮੁਸਲਮਾਨ ਆ ਕਿ ਈਸਾਈ ਆ ਕੀ ਆ। ਪਰ ਮੁਸਲਮਾਨ ਦੀ ਆਇਡੈਂਟੀਟੀ ਹੁੰਦੀ ਆ, ਸਿੱਖਾਂ ਦੀ ਵੀ ਹੁੰਦੀ ਆ, ਪਰ ਉਹਨਾਂ ਬੰਦਿਆਂ ਦੀ ਆਪਾਂ ਉਹਨਾਂ ਦਾ ਕਿਰਦਾਰ ਕੀ ਜਾਣੀਏ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ, ਤਾਂ ਕਿ ਤੁਸੀਂ ਹਰ ਇੱਕ, ਚਾਹੇ ਇਹ ਜੰਗ ਚੱਲ ਰਹੀ ਆ, ਹਟ ਜਾਵੇ, ਬੰਦ ਹੋ ਜਾਵੇ, ਹਰ ਇੱਕ ਨੂੰ ਅਰਦਾਸ ਕਰਨੀ ਜ਼ਰੂਰੀ ਆ ਅਕਾਲ ਪੁਰਖ ਅੱਗੇ, ਕਿਉਂਕਿ ਜੰਗਾਂ ਕਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਫੁੱਲ ਨਹੀਂ ਵਸਾਇਆ ਕਰਦੀਆਂ, ਅੰਗਾਰ ਸਿੱਟਿਆ ਕਰਦੀਆਂ, ਅੱਗ ਦੇ ਗੋਲੇ ਸਿੱਟਿਆ ਕਰਦੀਆਂ। ਉਹਦੇ ਵਿੱਚ ਨਿਰਦੋਸ਼ ਲੋਕ ਮਾਰੇ ਜਾਂਦੇ ਆ। ਉਹਦੇ ਉਹਦੇ ਵਿੱਚ ਸਾਡੇ ਸਿੱਖ ਫੌਜੀ, ਸਾਡੇ ਦੂਜੇ ਤੀਜੇ ਫੌਜੀ ਜਿੰਨੇ ਵੀ ਜਿਹੜੇ ਬਾਰਡਰਾਂ ਤੇ ਖੜ੍ਹੇ ਆ, ਚਾਹੇ ਕਿਸੇ ਮਰਜ਼ੀ ਕਮਿਊਨਿਟੀ ਦੇ ਨਾਲ ਸੰਬੰਧਿਤ ਹੋਣ, ਜਦੋਂ ਸ਼ਹੀਦ ਹੁੰਦੇ ਆ ਉਦੋਂ ਉਹਨਾਂ ਦੇ ਮਾਪਿਆਂ ਨੂੰ ਜਾ ਕੇ ਪੁੱਛ ਕੇ ਦੇਖਿਓ, ਜਿੱਥੇ ਗੋਲੇ ਡਿੱਗਦੇ ਆ, ਜਿੱਥੇ ਬੇਦੋਸ਼ੇ ਮਾਰੇ ਜਾਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।